ਪੁੱਲ ਦੇ ਅੰਦਰ ਸਨ ਗੱਲ ਇਦਾਂ ਜੇ ਵੀ ਅਸੀਂ ਨਾ ਆਪਣਾ ਮਰਾਡੇ ਬੰਦਿਆਂ ਦਾ ਭਈਆਂ ਦਾ ਮੋਬਾਈਲ ਖਸ ਗਿਆ ਸੀ ਕਿਸੇ ਨੇ ਕੋਲਿਆ ਤੇ ਉਹ ਅਸੀਂ ਮਦਦੋਂ ਨੇ ਪਛਾਣ ਕੇ ਦੇਈ ਉਹਨਾਂ ਕੋਲ ਦਵਾਈ ਤਾਂ ਵਾਪਸ ਉਹਨਾਂ ਨੇ ਆਪਸੇ ਤੇ ਮਤਲਬ ਕੰਪਰੋਮਾਈਜ਼ ਕਰ ਲਿਆ ਵੀ ਮਾਫੀ ਮੰਗ ਲਈ ਉਹਨਾਂ ਨੇ ਤੇ ਜਿਹੜਾ ਪੇਟਾਂ ਦਾ ਸਰਪੰਚ ਵਾ ਤੇ ਦੋ ਮੰਡੇ ਹੋਰ ਨਾਲ ਆਏ ਆਪਣੇ ਪੇਂਡੂਆਂ ਮੁੰਡਾ ਤੇ ਚ 5-6 ਜਾਣੇ ਗੱਡੀ ਤੇ ਆਏ ਆ ਵੀ ਇਹ ਇਹ ਭਈਆਂ ਨਾਲ ਕੇ ਗਸੇਰਾ ਜੀ ਹੋਣ ਲਾ ਤੇ ਵੀ ਤੁਸੀਂ ਪਰਚਾ ਲਓ ਉਹਨਾਂ ਤੇ ਤੇ ਅਸੀਂ ਆਖਿਆ ਵੀ ਉਹਨਾਂ ਨੇ ਮਾਫੀ ਮੰਗ ਲਈ ਆ ਤੇ ਅਸੀਂ ਨਹੀਂ ਕਿਸੇ ਦੇ ਪਰਚਾ ਨਾ ਦਵਾਉਣਾ ਤੇ ਨਾ ਗੱਲ ਨਾ ਬਣਾਉਣੀ ਤੇ ਰਾਤੀ ਕੋਈ ਤਰਕੀਬ ਨਾਲ 8:30 ਵਜੇ ਦਾ ਟਾਈਮ ਤੇ ਆਉਂਦੇ ਨੇ ਗਾਣਾ ਕੱਢਦੀਆਂ ਤੇ ਅਸੀਂ ਆਏ ਅਗਵਾ ਖਾ ਵੀ ਪਈ ਗਾਣਾ ਨਹੀਂ ਕੱਢਣੀਆਂ ਤੇ ਨਾ ਫੇਰ ਮਾਰਤਾ ਉਹਦੇ ਬੰਦੇ ਤੇ 1:00 ਵਜੇ ਗਿਆ ਬਾਕੀ ਪਤਾ ਨਹੀਂ ਕਿੰਨੇ ਆਣ ਚਲਾਉਂਦੇ ਆ ਕਿਹੜੀ ਵੱਲ ਨੂੰ ਭੱਜ ਗਏ ਆ ਆ ਗੱਡੀ ਆ ਲੱਗੀ ਠਾਰ ਗੱਡੀ ਆ ਉਹ ਵੀ ਛੱਡ ਕੇ ਦੇ ਅਸੀਂ ਛੱਡ ਕੇ ਭੱਜ ਗਏ ਸਾਰੇ ਪੰਜ ਕਿ ਜਣੇ ਹੈਗੇ ਤੇ ਲੇਕ ਜਣੇ ਪਛਾਣ ਜੀਏ ਦੋ ਜਣੇ ਅਣ ਪਛਾਤੇ ਹੀ ਹਨੇਰਾ ਸੀ ਬਹੁਤ ਜ਼ਿਆਦਾ ਸੀ ਉਹਦੇ ਕਰਕੇ ਨਹੀਂ ਇਸ ਨੂੰ ਕਿਹਾ ਕਿ ਪਾਂਧੀ ਦੀ ਭਾਈ ਅਨਸਾਫ਼ ਮਿਲਣਾ ਚਾਹੀਦਾ ਹੈ ਦੇਖੋ ਘਰ ਆਣ ਕੇ ਇਸ ਮੌਕੇ ਪਿੰਡ ਦੇ ਪਿੰਡ ਦਾ ਸਰਪੰਚ ਤੁਹਾਡੇ ਘਰ ਆਣ ਕੇ ਗੋਲੀਆਂ ਮਾਰਨ ਲਿਆ ਕਿ ਕਿੱਦਾਂ ਦਾ ਸਿਸਟਮ ਚੱਲੇਗਾ ਵੀ ਜਿਸਨੂੰ ਅਨਸਾਫ਼ ਮਿਲ ਜੇ ਮਤਲਬ ਮੂੰਹ ਪੈ ਗਿਆ ਇਹਨੂੰ ਤੇ ਉਸੇ ਵਜ੍ਹਾ ਜਿਹੜੇ ਤੁਹਾਡੇ ਲੋਕਾਂ ਨੇ ਆਣ ਕੇ ਅਟੈਕ ਕਰਨਾ ਰਿਹਾ ਤੇ ਬਸ ਇਹੋ ਹੀ ਪ੍ਰੈਸ਼ਰ ਪਾਉਣਾ ਚਾਹੁੰਦਾ ਹੈ ਕਿ ਇਹਨਾਂ ਨੂੰ ਕਿਸ ਤਰ੍ਹਾਂ ਦਬਦੀਏ ਤੇ ਭਈਆਂ ਕੋ ਉੱਤੇ ਕਾਰਵਾਈ ਕਰਾ ਦਈਏ ਜਿੱਤੇ ਜੀ ਕਰਦਾ ਗੁਰਪ੍ਰੀਤ ਸਿੰਘ ਕਿਹੜੀ ਫਰਦਾਨਾ ਜੀ ਅਹੀਂ ਤੇ ਅੱਗੇ ਟੀਨੀਆ ਚਵੇਨੇ ਨਹੀਂ ਹੁਣ ਤੇ ਬਰਬਰ ਲਾਈਵ ਹੀ ਵੇਖਣ ਡੈ ਪਿਆ ਵੀ ਆ ਗੋਲੀ ਚੱਲ ਗਈ ਹੈਗਾ ਇੱਥੇ ਚੱਲ ਗਈ ਉੱਥੇ ਚੱਲ ਗਈ ਹੁਣ ਤੇ ਅਸੀਂ ਖੁਦ ਵੇਖਣ ਡੈ ਗੋਲੀਆਂ ਆਪਣੇ ਸਾਹਮਣੇ ਕਿਦਾਂ ਦਾ ਕਾਨੂੰਨ ਦੀ ਕੀ ਅਵਸਥਾ ਵਾ ਕੌਣ ਕੀ ਕਰ ਰਿਹਾ ਕਿਸ ਨੂੰ ਕੁਝ ਨਹੀਂ ਪਤਾ ਆਪਣੇ ਆਪ ਤੇ ਧੱਕੇ ਨਾਲ ਹੀ ਹੈ ਜਿਹੜਾ ਪੰਜਾਬ ਚੱਲੀ ਜਾ ਰਿਹਾ ਤੇ ਕਿਸ ਨੂੰ ਕਾਨੂੰਨ ਦਾ ਡਰ ਹੀ ਨਹੀਂ ਹੈਗਾ ਵੇਖੋ ਜੀ ਇੱਕ ਲਾਇਸੈਂਸ ਲਿਆਉਣ ਨੇ ਆਪਣੇ ਸੈਲਫ ਡਿਫੈਂਸ ਵਾਸਤੇ ਉਹ ਕਿੱਥੋਂ ਆ ਕੇ ਤੇ ਕਿੱਥੇ ਆਣ ਕੇ ਗੋਲੀ ਚਲਾ ਰਿਹਾ ਉਦੇ ਵਾਸਤੇ ਕੋਈ ਪੁੱਛਗਿਛ ਨਹੀਂ ਹੈਗੀ ਉਹਦਾ ਘਰ ਵੇਖੋ ਇਹਨਾਂ ਦਾ ਘਰ ਵੇਖੋ ਕਿੱਥੋਂ ਹਥਿਆਰ ਚੁੱਕ ਕੇ ਲਿਆਇਆ ਨਾਲੋਂ ਬਗਾਨੇ ਬੰਦੇ ਲਿਆਇਆ ਨਾਲ ਚੁੱਕ ਕੇ ਰਸਤੇ 'ਚ ਆਉਂਦੇ ਉਹਨਾਂ ਨੂੰ ਕਿਸੇ ਨੇ ਨਹੀਂ ਵੇਖਿਆ ਕਹਨੇ ਨਹੀਂ ਵੇਖਿਆ ਉਹਨਾਂ ਨੂੰ ਉਹਨੂੰ ਕੋਈ ਡੱਕ ਨਹੀਂ ਸੀ ਸਕਦਾ ਕਿ ਤੂੰ ਨਾ ਗੋਲੀ ਚਲਾ ਜਾਂ ਇਹ ਕੰਮ ਨਾ ਕਰ ਸ਼ਰਿਆ ਮੰਨ ਕੇ ਉਹਨੇ ਗੋਲੀ ਚਲਾਈ ਵੇਖੋ ਨਾ ਜੀਸਸ ਸਾਰੇ ਪਾਸੇ ਸਹਿਮ ਹੈ ਸਾਡੇ ਪਿੰਡ 'ਚ ਕੀ ਜਿੱਤੇ ਮਰਜ਼ੀ ਚੱਲ ਜੂ ਰਾਤ 7 ਵਜੇ ਤੋਂ ਪਹਿਲਾਂ ਬਾਜ਼ਾਰ ਬੰਦ ਹੋ ਜਾਂਦੇ 6 ਵਜੇ ਤੋਂ ਪਹਿਲਾਂ ਸੜਕਾਂ ਕਲੋਜ਼ ਹੋ ਜਾਂਦੀਆਂ ਐਨੀ ਸੈਮ ਦੇ ਮਾਹੌਲ ਚ ਲੋਕ ਪ੍ਰੇਫਰ ਨਹੀਂ ਨੇ ਲੋਕ ਤੇ ਬਾਹਰ ਨਿਕਲ ਕੇ ਨਹੀਂ ਰਾਜੀ ਜਿੱਦਾਂ ਇਨਸਾਫ ਹੋਣਾ ਚਾਹੀਦਾ ਵਾ ਜਿਹੜਾ ਬੰਦਾ ਸਹੀ ਆ ਜਿਸ ਨੂੰ ਹਥਿਆਰ ਦੀ ਵਰਤੋਂ ਕਰਨੀ ਆਉਂਦੀ ਆ ਉਹਦੇ ਕੋਲ ਰਹਿਣਾ ਚਾਹੀਦਾ ਬਾਕੀ ਸਾਰਿਆਂ ਕੋਲ ਹਥਿਆਰ ਜਿਹੜੇ ਖੋਲਣੇ ਚਾਹੀਦੇ ਹਨ ਲਵਿੰਦਰ ਸਿੰਘ ਆ ਕਹਿਣਾ ਇਹ ਚਾਹੁੰਦੇ ਆ ਵੀ ਠੱਕੇ ਨਾਲ ਆਣ ਕੇ ਸ਼ਰੇਆਮ ਦਿਲ ਦੇ ਅੜੇ ਗੁੰਡਾਗਰਦੀ ਕਰਦੇ ਨੇ ਇਹੋ ਜਿਹੇ ਲੋਕ ਇਹ ਜਿਹੜਾ ਤੇਟਾ ਸਰਪੰਚ ਮੰਗਤੇ ਹੋਈ ਜਾਂਦੇ ਆ ਕਿ ਇਹੋ ਵੀ ਲੋਕਾਂ ਨੂੰ ਨੱਥਬਾ ਨਹੀਂ ਜਾਈ ਦੀ ਇਹਨਾਂ ਪੂਰੀ ਸਗਮੇੜੀ ਗਈ ਵੀ ਇਨਸਾਫ ਜਣਾਇਆ ਚਾਹੀਦਾ ਘਰ ਵਾਲਿਆਂ ਨੂੰ ਜਿਹਨਾਂ ਦਾ ਬੰਦਾ ਹੈ ਸਤਾਉ ਸੀਰੀਅਸ ਬਹੁਤ ਜ਼ਿਆਦਾ ਐਮਰਜੈਂਸੀ ਹੈ